ਸਰ, ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਕਿਹੜੀ ਜਗ੍ਹਾ ਕੀਤੀ ਔਰ ਕਿਸ ਤਹਿਤ ਕੀਤੀ ਗਈ ਹੈ?
ਦੇਖੋ, ਇਹ ਤਲਵੰਡੀ ਕਲਾਂ ਪਿੰਡ ਲਾਡੋਵਾਲ ਦੇ ਨੇੜੇ ਲੁਧਿਆਣੇ ਦੇ ਵਿੱਚ ਦੋ ਡਰੱਗ ਪੈਡਲਰਸ ਹਿਸਟਰੀ ਸ਼ੀਟਰ ਸੀਗੇ ਜਿਹੜੇ, ਉਹਨਾਂ ਦੇ ਘਰ ਢਾਏ ਗਏ ਨੇ। ਇੱਕ ਛਿੰਦਰਪਾਲ, ਜਿਹਦੇ ਉੱਤੇ ਨੌਂ ਮੁਕੱਦਮੇ, ਜਿਨ੍ਹਾਂ ਚੋਂ ਅੱਠ ਮੁਕੱਦਮੇ ਐਨਡੀਪੀਐਸ ਦੇ, ਔਰ ਅੱਜ ਦੀ ਤਰੀਕ ਦੇ ਵਿੱਚ ਵੀ ਉਹ ਬੰਦਾ ਫਿਲੌਰ ਥਾਣੇ ਦੇ ਇੱਕ ਐਨਡੀਪੀਐਸ ਮੁਕੱਦਮੇ ਦੇ ਵਿੱਚ ਜੇਲ੍ਹ ਕੱਟ ਰਿਹਾ ਹੈ। ਔਰ ਦੂਜੀ ਕਾਰਵਾਈ ਰਾਣੀ, ਜਿਹਦੇ ਤੇ ਚਾਰ ਤੋਂ ਪੰਜ ਮੁਕੱਦਮੇ ਨੇ ਔਰ ਅੱਜ ਦੀ ਤਰੀਕ ਦੇ ਵਿੱਚ ਉਹ ਆਪਦੇ ਘਰੋਂ ਭੱਜੀ ਹੋਈ ਹੈ, ਐਬਸਕੌਂਡ ਕਰ ਰਹੀ ਹੈ। ਸੋ ਇੱਕ ਇਹਨਾਂ ਨੇ ਆਪਦੀ ਡਰੱਗ ਮਨੀ ਨਾਲ ਇੱਥੇ ਘਰ ਉਸਾਰੇ ਹੋਏ ਨੇ। ਉਹ ਘਰ ਤਾਂ ਉਸਾਰੇ ਹੀ ਉਸਾਰੇ ਨੇ ਔਰ ਉਹ ਉਸਾਰੇ ਨਜਾਇਜ਼ ਤੌਰ ਦੇ ਉੱਤੇ ਸਰਕਾਰੀ ਜ਼ਮੀਨ ਦੇ ਵਿੱਚ, ਜਿਹਦਾ ਇਹਨਾਂ ਕੋਲ ਕੋਈ ਰਾਈਟ ਨਹੀਂ ਹੈ। ਹੁਣ ਇਹ ਸਰਕਾਰੀ ਜ਼ਮੀਨ ਜਿਹੜੀ ਇਹ ਦੱਬੀ ਬੈਠੇ ਨੇ, ਇਹ ਪਿੱਛੇ ਦੇਖੋ ਤੁਸੀਂ, ਹਾਈਵੇ ਦਾ ਪ੍ਰੋਜੈਕਟ ਨਿਕਲ ਰਿਹਾ ਜਿਹੜਾ ਲੁਧਿਆਣੇ ਤੋਂ ਰੋਪੜ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਬਣ ਰਿਹਾ, ਉਹਦੇ ਕਰਕੇ ਸਾਰਾ ਪ੍ਰੋਜੈਕਟ ਰੁਕਿਆ ਪਿਆ। ਸੋ ਇਹ ਦੋਹਰੀ ਚੀਜ਼, ਇੱਕ ਤਾਂ ਡਰੱਗ ਪੈਡਲਰਸ ਨੂੰ ਸਿੱਧਾ ਮੈਸੇਜ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰੂਗਾ, ਜਿਹੜਾ ਡਰੱਗ ਪੈਡਲਿੰਗ ਕਰੂਗਾ, ਉਹਦੇ ਅਗੇਂਸਟ ਇਦਾਂ ਹੀ ਕਾਰਵਾਈ ਹੋਊਗੀ। ਦੂਜਾ, ਜਿਹਨੇ ਵੀ ਨਜਾਇਜ਼ ਤੌਰ ਦੇ ਉੱਤੇ ਇੱਥੇ ਕਬਜ਼ਾ ਕੀਤਾ ਵਾ, ਉਹਦਾ ਇਦਾਂ ਹੀ ਛੁਡਾਇਆ ਜਾਊਗਾ। ਸੋ ਹੁਣ ਇਹ ਪਿਛਲੇ ਲੰਬੇ ਸਮੇਂ ਤੋਂ ਜੋ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਦਣ ਤੋਂ ਲੈ ਕੇ ਹੁਣ ਤੱਕ ਅਸੀਂ ਸਾਢੇ ਪੰਜ ਸੌ ਕਰੋੜ ਰੁਪਏ ਇਦਾਂ ਦੀ ਪ੍ਰਾਪਰਟੀ ਡਰੱਗ ਪੈਡਲਰਸ ਦੀ ਸੀਜ਼ ਕਰ ਚੁੱਕੇ ਹਾਂ ਜੋ ਡਰੱਗ ਦੇ ਕੇਸਾਂ ਦੇ ਵਿੱਚ ਇਨਵੋਲਵ ਨੇ। ਸਾਢੇ ਚਾਰ ਸੌ ਕਰੋੜ ਹੋਰ ਇਦਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਚੁੱਕੀ ਹੈ, ਜੋ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਚੁੱਕੀ ਹੋਊਗੀ। ਸੋ ਇਹ ਚੀਜ਼ਾਂ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ, ਅਸੀਂ ਕਿਸੇ ਡਰੱਗ ਪੈਡਲਰ ਨਾਲ ਨਹੀਂ ਹਿੱਸਾ ਪਾਉਣਾ, ਅਸੀਂ ਕਿਸੇ ਡਰੱਗ ਪੈਡਲਰ ਦੇ ਨਾਲ ਜਾ ਕੇ ਕੋਈ ਫੋਟੋ ਨਹੀਂ ਕਰਾਉਣੀਆਂ। ਅਸੀਂ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੇ ਹਾਂ ਔਰ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਰਹਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰ ਰਹੇ ਹੋ, ਤੁਸੀਂ ਵੀ ਇੱਕ ਐਡਵੋਕੇਟ ਹੋ, ਜਿਸ ਤਰੀਕੇ ਦੇ ਨਾਲ ਮੁਹਿੰਮ ਸ਼ੁਰੂ ਕੀਤੀ ਗਈ ਹੈ, ਨਸ਼ਾ ਵੇਚ ਰਹੇ ਸੀ ਜੋ ਨੌਜਵਾਨ, ਅ, ਜਿਹੜੀਆਂ ਫਰੋਪੀਆਂ ਬਣਾਈਆਂ, ਲ- ਅ, ਕਈ ਮਾਵਾਂ ਦੇ ਪੁੱਤ ਮਰੇ ਨੇ, ਨਸ਼ੇ ਦੇ ਵਿੱਚ ਲਾਏ ਨੇ, ਕਿਤੇ ਨਾ ਕਿਤੇ ਲੱਗਦਾ ਨਹੀਂ ਜੋ ਨਸ਼ਾ ਵੇਚਦੇ ਆ, ਜਦੋਂ ਉਹਨਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੋ ਗਏ, ਜੇ ਜੇਲ੍ਹਾਂ ਦੇ ਵਿੱਚ ਜਾ ਰਹੇ, ਐਡਵੋਕੇਟ ਵੀ ਪੰਜਾਬ ਦੇ ਵਿੱਚ ਏਕਤਾ ਕਰਨ ਵੀ ਇਹੋ ਜਿਹੇ ਅਨਸਰਾਂ ਦੀ ਜਿਹੜੀ ਅ, ਸਾਥ ਨਾ ਦਿੱਤਾ ਜਾਵੇ?
ਦੇਖੋ, ਅੱਜ ਤੁਸੀਂ ਦੇਖੋ ਹਾਈ ਕੋਰਟ ਦੇ ਵਿੱਚ ਵੀ ਇੱਕ ਪੀਆਈਐਲ ਫਾਈਲ ਹੋ ਜਾਂਦੀ ਆ ਇਸ ਐਕਸ਼ਨ ਦੇ ਅਗੇਂਸਟ। ਤੁਸੀਂ ਅਹ, ਸਾਡੇ ਸਪੋਕਸਪਰਸਨ, ਸਾਡੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਉਹਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਹਦੇ ਚ ਉਹਨਾਂ ਨੇ ਦੱਸਿਆ ਹੈ ਕਿ ਜੋ ਜਿਹੜੀ ਐਸੋਸੀਏਸ਼ਨ ਪੰਜਾਬ ਵੈਲਫੇਅਰ ਕਾਉਂਸਲ ਕਰਕੇ ਕੋਈ ਐਸੋਸੀਏਸ਼ਨ ਆ, ਉਹਨਾਂ ਨੇ ਫਾਈਲ ਕੀਤੀ, ਉਹ ਸਿੱਧਾ ਕਾਂਗਰਸ ਦੀ ਹੈ। ਉਹਦੇ ਵਿੱਚ ਜੋ ਉਹਦੇ ਹੈੱਡ ਆ, ਜੋ ਉਹਨੂੰ ਐਸੋਸੀਏਸ਼ਨ ਨੂੰ ਚਲਾ ਰਿਹਾ, ਉਹ ਕਾਂਗਰਸੀ ਨੇ। ਪ੍ਰਤਾਪ ਸਿੰਘ ਬਾਜਵਾ ਪਿਛਲੇ ਦਿਨੀ ਟਵੀਟ ਕਰਕੇ ਕਹਿ ਰਹੇ ਨੇ ਕਿ ਅਸੀਂ ਇਸ ਚੀਜ਼ ਦੇ ਉੱਤੇ, ਹਾਂ ਠੀਕ ਹੈ ਜੀ, ਇਹ ਲੇਟ ਕਾਹਤੋਂ ਹੋਇਆ, ਕੀ ਇਦਾਂ ਦੀ ਕਾਰਵਾਈ ਹੋ ਰਹੀ ਹੈ, ਮਤਲਬ ਸਿਰਫ ਵਿਰੋਧ ਕਰਨ ਲਈ ਵਿਰੋਧ ਕਰਨਾ। ਸੋ ਅੱਜ ਕਾਂਗਰਸ ਵੀ ਐਕਸਪੋਜ਼ ਹੋ ਗਈ ਇਸ ਚੀਜ਼ ਤੋਂ ਕਿ ਉਹ ਪੰਜਾਬ ਦੇ ਵਿੱਚ ਜੇ ਕੋਈ ਸਾਰਥਕ ਕੰਮ ਕਰ ਰਿਹਾ, ਕਿਉਂਕਿ ਇਹਨਾਂ ਦੀਆਂ ਮਿਲੀਆਂ ਭੁਗਤਾਂ ਨੇ।
ਅੱਛਾ, ਜਿੱਦਾਂ
ਇਹ ਜਿਹੜਾ ਜਿਹੜਾ ਨਸ਼ਾ ਨਾ, ਇਹ ਪੰਜਾਬ ਦੇ ਵਿੱਚ ਇੱਕ ਦਿਨ 'ਚ ਤਾਂ ਆਇਆ ਨਹੀਂ ਹੈਗਾ, ਸਾਰੇ ਭਲੀ ਭਾਂਤੀ ਜਾਣਦੇ ਨੇ। ਇਹ ਅਕਾਲੀ ਭਾਜਪਾ ਸਰਕਾਰ ਦੀ ਵੇਲੇ ਇੱਥੇ ਬੂਟਾ ਲੱਗਿਆ ਔਰ ਕਾਂਗਰਸ ਦੀ ਸਰਕਾਰ ਨੇ ਇਹਨੂੰ ਭਲੀ ਭਾਂਤੀ ਪਾਣੀ ਦੇ ਕੇ ਐਡਾ ਵੱਡਾ ਫਲ। ਸੋ ਇਹਨਾਂ ਦੀਆਂ ਸਾਂਝਾਂ ਨੇ, ਇਸੇ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਹੈ, ਪਰ ਪੰਜਾਬ ਦੇ ਲੋਕ ਖੁਸ਼ ਨੇ ਇਸ ਐਕਸ਼ਨ ਤੋਂ।
ਗੱਲ ਤਾਂ ਬਿਲਕੁਲ ਸਹੀ ਹੈ ਨਾ, ਇੱਥੇ ਅਕਾਲੀ ਦਲ ਵੀ ਆਏ ਨੇ, ਰਾਜ ਕਰਕੇ ਗਏ ਨੇ, ਕਾਂਗਰਸ ਵੀ ਰਾਜ ਕਰਕੇ ਨੇ, ਇਹ ਕਾਰਵਾਈ ਉਹ ਵੀ ਕਰ ਸਕਦੇ ਸੀ।
ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਜਿਹੜੀ ਅੱਜ ਜਿਹੜੀ ਕਾਰਵਾਈ ਹੋਈ ਆ, ਇਹਦੇ ਤੇ ਇੱਕ ਬੰਦੇ ਤੇ ਉੱਨੀ ਸੌ ਅਠਾਨਵੇਂ ਤੋਂ ਪਰਚੇ ਚੱਲੇ ਆਉਂਦੇ ਨੇ, ਇੱਕ ਲੇਡੀ ਦੀ ਜਿਹੜੀ ਦੂਜੀ ਲੇਡੀ ਆ ਦੋ ਹਜ਼ਾਰ ਦੋ ਦੋ ਹਜ਼ਾਰ ਤਿੰਨ ਤੋਂ ਪਰਚੇ ਚੱਲੇ ਆਉਂਦੇ। ਜੇ ਇਦਾਂ ਦੀਆਂ ਕਾਰਵਾਈਆਂ ਪਹਿਲਾਂ ਹੋ ਜਾਂਦੀਆਂ, ਕੀ ਅੱਜ ਪੰਜਾਬ ਦੇ ਵਿੱਚ ਨਸ਼ਾ ਇਸ ਹੱਦ ਤੱਕ ਵੱਧਦਾ? ਨਹੀਂ ਵੱਧ ਸਕਦਾ ਸੀਗਾ, ਕਿਸੇ ਵੀ ਹਾਲ 'ਚ ਨਹੀਂ ਵੱਧ ਸਕਦਾ ਸੀ। ਸੋ ਅਸੀਂ ਤਾਂ ਸੁਹਿਰਦ ਹਾਂ ਪੰਜਾਬ ਦੇ ਲੋਕਾਂ ਦੇ ਲਈ ਔਰ ਪੰਜਾਬੀਅਤ ਲਈ। ਇਸੇ ਤਹਿਤ ਅਸੀਂ ਕਾਰਵਾਈ ਅੱਗੇ ਵੀ ਇਸੇ ਤਰ੍ਹਾਂ ਕਰਦੇ ਰਵਾਂਗੇ ਔਰ ਉਦੋਂ ਤੱਕ ਕਰਦੇ ਰਵਾਂਗੇ ਜਦੋਂ ਪੰਜਾਬ 'ਚੋਂ ਨਸ਼ੇ ਦਾ ਬੂਟਾ ਬਿਲਕੁਲ ਖਤਮ ਨਹੀਂ ਕਰਦਾ।
ਦੇਖੋ, ਪੰਜਾਬ ਬੜੇ ਇੱਕ ਤਰਾਸਦੀ ਦੇ ਮਾਹੌਲ ਦੇ ਵਿੱਚੋਂ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਹਿ ਲਓ, ਪਿਛਲੀਆਂ ਸਰਕਾਰਾਂ ਦੀ ਜਿਹੜੀ ਸਰਪ੍ਰਸਤੀ ਸੀ ਡਰੱਗ ਪੈਡਲਰਸ ਨੂੰ ਦਿੱਤੀ ਹੋਈ, ਉਹਦੇ ਕਰਕੇ ਪੰਜਾਬ ਦੀ ਨੌਜਵਾਨੀ ਆ ਜਿਹੜੀ ਗਲਤ ਰਾਹ ਤੇ ਤੁਰ ਗਈ। ਕਿਉਂਕਿ ਅਸੀਂ ਇਹ ਮੰਨਦੇ ਆ ਵੀ ਨੌਜਵਾਨੀ ਨੂੰ ਪ੍ਰਭਾਵਿਤ ਕੀਤਾ ਉਸ ਟਾਈਮ ਦੇ ਵੱਡੇ ਵੱਡੇ ਤਸਕਰਾਂ ਨੇ ਤੇ ਜਿਹੜੇ ਵੱਡੇ ਵੱਡੇ ਨੇਤਾਵਾਂ ਦੇ ਉਸ ਗੱਲ 'ਚ ਨਾਮ ਸ਼ਾਮਲ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਬਾਈ 'ਚ ਪੰਜਾਬ ਦੇ ਲੋਕਾਂ ਨੇ ਚੁਣੀ ਆ, ਸਾਡੀ ਇੱਕ ਕਮਿਟਮੈਂਟ ਸੀ, ਸਾਡਾ ਇੱਕ ਵਾਅਦਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਜਿਹੜੀ ਨਸ਼ੇ ਦੀ ਅਲਾਮਤ ਹੈ ਇਹਨੂੰ ਜੜੋਂ ਵੱਢਾਂਗੇ। ਜਦੋਂ ਦੀ ਸਾਡੀ ਸਰਕਾਰ ਦੋ ਹਜ਼ਾਰ ਬਾਈ ਤੋਂ ਆਈ, ਲਗਾਤਾਰ ਅਸੀਂ ਪੁਲਿਸ ਤੋਂ ਔਰ ਹੋਰ ਏਜੰਸੀਜ਼ ਜਿਹੜੀਆਂ ਨੇ ਉਹਨਾਂ ਤੋਂ ਕੰਮ ਕਰਾ ਰਹੇ ਸੀ ਕਿ ਜਿਹੜਾ ਨਸ਼ੇ ਦਾ ਲੱਕ ਤੋੜਨਾ। ਤੁਸੀਂ ਦੇਖਿਆ ਹੋਣਾ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਪ੍ਰਾਪਰਟੀਆਂ ਨੇ ਇਹਨਾਂ ਲੋਕਾਂ ਨੇ ਡਰੱਗ ਮਨੀ ਦੇ ਨਾਲ ਬਣਾਈਆਂ ਹੋਈਆਂ, ਉਹ ਪ੍ਰਾਪਰਟੀਆਂ ਨੂੰ ਅਸੀਂ ਸੀਲ ਕਰਾਇਆ। ਪੁਲਿਸ ਨੇ ਬੜੀ ਮੁਸਤੈਦੀ ਨਾਲ ਜ਼ਮੀਨ ਤੇ ਜਾ ਕੇ ਕੰਮ ਕੀਤਾ। ਤਾਂ ਹੁਣ ਇੱਕ ਜਿਹੜੀ ਡਰਾਈਵ ਹੈ ਕਿ ਬੁਲਡੋਜ਼ਰ ਦੇ ਨਾਲ ਇਹ ਜਿਹੜੀਆਂ ਪ੍ਰਾਪਰਟੀਆਂ ਡਰੱਗ ਮਨੀ ਦੇ ਨਾਲ ਲੋਕਾਂ ਨੇ ਬਣਾਈਆਂ ਹੋਈਆਂ, ਉਹਨਾਂ ਨੂੰ ਢਾਉਣ ਦੀ ਇੱਕ ਕਾਰਵਾਈ ਸ਼ੁਰੂ ਕੀਤੀ ਹੈ। ਤਾਂ ਕਈ ਦਿਨਾਂ ਦੀ ਲੋਕਾਂ ਨੂੰ ਵੀ ਰਾਹਤ ਹੈ ਤੇ ਜਿਹੜੇ ਡਰੱਗ ਪੈਡਲਰਸ ਹੈ, ਜਿਹੜੇ ਨਸ਼ਾ ਤਸਕਰ ਹੈ ਤੇ ਉਹਨਾਂ ਨੂੰ ਸਰਪ੍ਰਸਤੀ ਦੇਣ ਵਾਲੇ ਲੋਕਾਂ ਨੂੰ ਹੁਣ ਭਾਜੜ ਪਈ ਹੋਈ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਿਲਕੁਲ ਜ਼ੀਰੋ ਟੋਲਰੈਂਸ ਹੈ ਡਰੱਗ ਨੂੰ ਲੈ ਕੇ। ਲੰਬੇ ਸਮੇਂ ਤੋਂ ਜਿਹੜੇ ਪਾਕਿਸਤਾਨ ਤੋਂ ਚਾਹੇ ਤਾਂ ਨਹਿਰ ਦੇ ਦਰਿਆ ਦੇ ਰਸਤੇ ਤਾਹੀਂ ਤੇ ਹੋਰ ਲੂਪਸ ਦੇ ਰਾਹੀਂ, ਲੂਪ ਹੋਲਸ ਦੇ ਰਾਹੀਂ ਇਹ ਡਰੱਗ ਆ ਰਿਹਾ ਸੀਗਾ। ਤੇ ਹੁਣ ਜਿਹੜੀ ਲੇਟੈਸਟ ਤਰੀਕਾ ਉਹਨਾਂ ਨੇ ਅਪਣਾਇਆ ਉਹ ਡਰੋਨ ਦਾ, ਤਾਂ ਕੋਈ ਚਾਰ ਹਜ਼ਾਰ ਤੋਂ ਵੱਧ ਜਿਹੜੇ ਡਰੋਨ ਹੈ ਉਹ ਰਿਕਵਰ ਕੀਤੇ ਗਏ ਆ ਪਿਛਲੇ ਸਾਲ ਦੇ ਵਿੱਚ ਵਿੱਚ। ਕਰਦੇ ਕੀ ਆ, ਬੜਾ ਸੌਖਾ ਤਰੀਕਾ ਅਪਣਾ ਲਿਆ ਤੇ ਜਿਹੜੇ ਇਸ ਟ੍ਰੇਡ ਦੇ ਬੰਦੇ ਆ ਕ੍ਰਾਸ ਬਾਰਡਰ ਜਿਨ੍ਹਾਂ ਦੇ ਹੱਥ ਜੁੜੇ ਹੋਏ ਆ, ਉਹਨਾਂ ਨੇ ਡਰੋਨ ਦੇ ਥਰੂ ਜਿਹੜੀ ਤਸਕਰੀ ਨੂੰ ਬੜਾ ਸੌਖਾ ਤਰੀਕੇ ਤੇ ਤਾਂ ਅਸੀਂ ਬਾਰਡਰ ਸੀਲ ਕਰਨ ਤੇ ਉੱਥੇ ਬਹੁਤ ਚੰਗੇ ਤਰੀਕੇ ਨਾਲ ਪੁਲਿਸ ਦੀ ਮੁਸਤੈਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਪਰਸਨਲੀ ਮੀਟਿੰਗ ਲੈਂਦੇ ਨੇ। ਤੇ ਹੁਣ ਜਿਹੜਾ ਵਿਦਨ ਸਿਟੀਜ਼ ਜਾਂ ਵਿਦਨ ਜਿਹੜੇ ਪਿੰਡ ਹੈ ਉੱਥੇ ਜਿਹੜਾ ਜਿਹੜਾ ਕੋਈ ਡਰੱਗ ਦਾ ਜੋ ਵੀ ਤਾਣਾ ਬਾਣਾ ਬਣਿਆ ਹੋਇਆ, ਜਿਹੜੇ ਜਿਹੜੇ ਆਇਡੈਂਟੀਫਾਈ ਹੋਈ ਜਾ ਰਿਹਾ ਉਹਨਾਂ ਦੀ ਪ੍ਰਾਪਰਟੀ, ਇਸੇ ਤਰ੍ਹਾਂ ਜਿਹੜਾ ਵੀ ਕੋਈ ਬੰਦਾ ਡਰੱਗ ਵੱਲ ਇਸ ਮਨੀ ਵੱਲ ਤੁਰੂਗਾ ਉਹਦਾ ਇਹੀ ਹਾਲ ਹੋਊਗਾ, ਉਹਦਾ ਇਹੀ ਹਸ਼ਰ ਹੋਊਗਾ। ਜਿਹੜਾ ਚਾਹੇ ਤਾਂ ਕਿਸੇ ਵੀ ਵੱਡੇ ਬੰਦੇ ਦੀ ਉਹਦੇ ਪਿੱਛੇ ਹੱਥ ਹੋਵੇ, ਚਾਹੇ ਕੋਈ ਆਪਣੇ ਆਪ ਨੂੰ ਵੱਡਾ ਕਹਾਉਂਦਾ ਹੋਵੇ, ਬਿਲਕੁਲ ਜ਼ੀਰੋ ਟੋਲਰੈਂਸ ਹੈ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੀ ਪੰਜਾਬ ਪੁਲਿਸ ਬਿਲਕੁਲ ਨਹੀਂ ਬਖਸ਼ੂਗੀ ਔਰ ਪੰਜਾਬ ਦੇ ਲੋਕ ਵੀ ਇਸ ਗੱਲ ਦੇ ਵਿੱਚ ਨਾਲ ਨੇ।
ਬਹੁਤ ਤੁਸੀਂ ਦੇਖਿਆ ਹੋਣਾ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਇਹੋ ਜਿਹੇ ਨਾ ਤਾਂ ਕਦੇ ਕਾਰਵਾਈ ਹੋਈ, ਕਿਉਂਕਿ ਸਾਂਝਾ ਸੀਗੀਆਂ। ਇੱਕ ਸਰਕਾਰ ਬਦਲੀ, ਦੂਜੀ ਨੇ ਉਹ ਬਿਜ਼ਨਸ ਅੱਗੇ ਨਾਲ ਸਾਂਝਾ ਪਾ ਲੀਆਂ, ਪਰ ਨਾ ਤਾਂ ਇਸ ਸਰਕਾਰ ਦਾ ਕਿਸੇ ਵੀ ਐਸੇ ਬੰਦੇ ਨਾਲ ਕੋਈ ਸਰੋਕਾਰ ਹੈ ਤੇ ਅਸੀਂ ਤਾਂ ਮੂਹਰੇ ਭਜਾਉਣੇ ਆ, ਰਾਈਟ, ਉਹਨਾਂ ਨੂੰ ਜਹੰਨਮ ਦਾ ਰਾਹ ਦਿਖਾਣਾ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਮਤਲਬ ਗਾਲਣ ਦੀ ਕੋਸ਼ਿਸ਼ ਕੀਤੀ ਹੈ।
ਜੀ ਸਰ, ਕੀ ਸਰ ਮਾਮਲਾ ਸੀ ਸਰ?
ਇਹ ਤਕਰੀਬਨ ਬੱਤੀ ਜਿਹੜੇ ਲਿਸਟ ਜਿਹੜੀ ਹੈ ਰੇਲਵੇ ਵਾਲਿਆਂ ਨੇ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ, ਤੇ ਕੁਛ ਨੇ ਕੁਛ ਪੁਲੀਆਂ ਬਣਾਈਆਂ, ਕਈਆਂ ਨੇ ਘਰ ਬਣਾਏ, ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ। ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਮਿਸਟਰ ਅਦਿੱਤਿਆ ਆਏ ਹੋਏ ਹੈ। ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ ਐਨਡੀਪੀਐਸ ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕੱਦਮੇ ਵੀ ਦਰਜ ਆ ਤੇ ਐਨਡੀਪੀਐਸ ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ, ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ। ਤਾਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲਿੱਤਾ ਤੇ ਅੱਜ ਜਿਹੜੀ ਇਸ ਪਹਿਲੇ ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ, ਤਾਂ ਇਹ ਆਪ ਜੀ ਦੇ ਸਾਹਮਣੇ ਜਿਹੜਾ ਇਹ ਇਹਨੂੰ ਜਿਹੜਾ ਡਿਮੋਲਿਸ਼।
ਸਰ, ਕਿਹਦਾ ਘਰ ਹੈ ਸਰ ਇਸ?
ਇਹ ਕੋਈ ਰਾਣੀ ਹੈ ਤੇ ਇੱਕ ਸ਼ਿੰਦਰਪਾਲ।
ਸ਼ਿੰਦਰਪਾਲ।
ਸਰ, ਕਿੰਨੇ ਪਰਚੇ ਦਰਜ, ਕਿੰਨੇ ਪਰਚੇ?
ਇਹਨਾਂ ਦੇ ਖਿਲਾਫ ਕਿਸੇ ਦੇ ਖਿਲਾਫ ਤਿੰਨ ਮੁਕੱਦਮੇ ਹੈ, ਕਿਸੇ ਖਿਲਾਫ ਦੋ ਮੁਕੱਦਮੇ ਹੈ, ਇਹਨਾਂ ਤੇ ਐਨਡੀਪੀਐਸ ਦਾ ਜਿਹੜਾ ਪ੍ਰੀਵੀਅਸ ਰਿਕਾਰਡ।
ਸਰ, ਕਿੰਨੇ ਘਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ, ਉਹਨਾਂ ਨੇ ਬੱਤੀ ਦੀ ਦਿੱਤੀ ਹੈ ਤੇ ਉਹ ਤੇ ਬੱਤੀਆਂ ਤੇ ਹੀ ਡਿਮੋਲਿਸ਼ ਕਰਨੀ ਹੈ।
ਇਸੇ ਪਿੰਡ 'ਚ
ਅਸੀਂ ਜਿਹੜੀ ਪੁਲਿਸ ਮਦਦ ਉਹਨਾਂ ਨੂੰ
ਇਹ ਇਸੇ ਪਿੰਡ 'ਚ ਬੱਤੀ ਕਰਨੇ ਕਿ ਹੋਰ ਪਿੰਡਾਂ 'ਚ ਵੀ ਨੇ?
ਇਹ ਇਸ ਟਰੈਕ, ਰੇਲਵੇ ਟਰੈਕ ਤੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ, ਦੋਨੋਂ ਜਿਹੜੀ ਹੈ।
ਸਰ, ਉਹਨਾਂ ਦੋਵਾਂ ਦਾ ਸਟੇਟਸ ਕੀ ਹੈ? ਉਹ ਤੁਹਾਡੀ ਗ੍ਰਿਫਤ 'ਚ ਨੇ, ਗ੍ਰਿਫਤ ਤੋਂ ਬਾਹਰ ਨੇ?
ਜਿਹੜੇ ਜਿਹੜੇ ਇਹ ਇਹਨਾਂ ਦੇ ਜਿਹੜੇ ਮੇਲ ਮੈਂਬਰ ਆ, ਉਹ ਘਰੋਂ ਭੱਜੇ ਹੋਏ ਆ, ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂਗੇ।
ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦੱਸਿਆ ਚਿੰਦਰਪਾਲ ਦੇ ਖਿਲਾਫ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ, ਉਹਨਾਂ ਦਾ ਕੀ ਸਟੇਟਸ ਹੈ? ਉਹ ਤੁਹਾਡੀ ਗ੍ਰਿਫਤ?
ਉਹ ਉਹ ਸਾਡੀ ਗ੍ਰਿਫਤ 'ਚ ਨਹੀਂ ਹੈਗੇ, ਬਟ ਰੇਲਵੇ ਦੇ ਆਫੀਸਰ ਨੇ ਇਨਕਰੋਚਮੈਂਟ ਦੇ ਰਿਗਾਰਡਿੰਗ ਜਿਹੜੀ ਆ ਪੁਲਿਸ ਦੀ ਮਦਦ ਮੰਗੀ ਹੈ, ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਂਗੇ। ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹ ਜਿਹੜਾ ਇਹਨਾਂ ਦਾ ਇਨਕਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾਵੇ।